ਹਾਂਜੀ।
ਕਿਉਂਕਿ ਇਹ ਇਕੱਲੇ ਪੰਜਾਬ ਵਾਸਤੇ ਨਹੀਂ ਗੀ, ਇਹ ਸਾਰੇ ਦੇਸ਼ ਵਾਸਤੇ ਜਿਹੜੀ ਸਾਡੀ ਸਰਕਾਰ ਆ, ਸੈਂਟਰ ਸਰਕਾਰ ਆ, ਇਹ ਜਿਹੜੀਆਂ ਮਾਰੂ ਮਾਰੂ ਨੀਤੀਆਂ ਜਿਹੜੀਆਂ ਘੜਨ ਆ।
ਹੈਲੋ।
ਕਿਉਂਕਿ ਕੋਈ ਨਾ ਕੋਈ ਕਾਨੂੰਨ ਇਹੋ ਜਿਹਾ ਲੈ ਕੇ ਆਉਂਦੀ ਆ ਕਿ ਜਿਹੜੇ ਕਾਨੂੰਨ ਦੇ ਨਾਲ ਸਾਡਾ ਜਿਹੜਾ ਦੇਸ਼ ਹੈ ਕੰਗਾਲ ਕੀਤਾ ਜਾਵੇ ਤੇ ਲੋਕਾਂ ਨੂੰ ਗਰੀਬੀ ਵੱਲੇ ਧੱਕਿਆ ਜਾਵੇ ਤੇ ਜਿਹੜਾ ਰਾਜ ਹੈ ਉਹ ਕਾਰਪੋਰੇਟ ਜਿਹੜੇ ਘਰਾਣੇ ਆ ਉਹਨਾਂ ਦਾ ਆ ਸਕੇ। ਹੁਣ ਜਿਸ ਤਰ੍ਹਾਂ ਪਹਿਲਾਂ ਆਪਾਂ ਪੰਜਾਬ ਦੇ ਵਿੱਚ ਵੀ ਲੜਾਈ ਲੜੀ ਤੇ ਮੁੜ ਕੇ ਆਪਾਂ ਨੂੰ ਦਿੱਲੀ ਜਾ ਕੇ ਜਿਹੜੀ ਇਹ ਲੜਾਈ ਆ ਇਹ ਲੜਨੀ ਪਈ ਆ। ਹੁਣ ਫੇਰ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਉਹਨਾਂ ਨੇ ਫਿਰ ਦਿੱਲੀ ਜਾਣ ਦਾ ਜਿਹੜਾ ਸੱਦਾ ਦਿੱਤਾ, ਉਸੇ ਸਬੰਧ ਦੇ ਵਿੱਚ ਪਿੰਡ-ਪਿੰਡ ਜਾ ਕੇ ਤੇ ਜਿਹੜੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ, ਉਸ ਤੇਰਾਂ ਤਰੀਕ ਦੇ ਸਬੰਧ ਦੇ ਵਿੱਚ ਆਪਣੇ ਪਿੰਡ ਵੀ ਅੱਜ ਸੱਦਾ ਦੇਣ ਵਾਸਤੇ ਆਏ ਆ, ਆਪਾਂ ਨੂੰ ਸੁਨੇਹਾ ਦੇਣ ਵਾਸਤੇ ਆਏ ਆ। ਕਿਉਂਕਿ ਇਹ ਕੋਈ ਇੱਕ ਜਾਣੇ ਦਾ ਮਸਲਾ ਨਹੀਂਗਾ ਜਿਹੜਾ ਸੈਂਟਰ ਦੀ ਸਰਕਾਰ ਦੇ ਨਾਲ ਆਪਾਂ ਮੱਥਾ ਲਾਉਣਾ ਵਾ, ਇਹ ਇਕੱਲੇ ਕਿਸਾਨ ਦਾ ਮਸ- ਮਸਲਾ ਨਹੀਂਗਾ, ਕਿਉਂਕਿ ਇਹਦੇ ਵਿੱਚ ਸਾਰੀ ਜਿਹੜੀ ਜਨਤਾ ਆ ਜਾਂਦੀ ਹੈ, ਜਿਹੜੀ ਮਾਰੂ ਨੀਤੀਆਂ ਸਰਕਾਰ ਦੀਆਂ, ਇਹ ਸਾਰਿਆਂ ਦੇ ਉੱਤੇ ਸਾਡੇ ਤੇ ਲਾਗੂ ਹੋ ਰਹੀਆਂ। ਕਿਉਂਕਿ ਕੋਈ ਨਾ ਕੋਈ ਨਵੇਂ ਤੋਂ ਕਾਨੂੰਨ, ਨਵੇਂ ਤੋਂ ਨਵਾਂ ਇਹਨਾਂ ਨੇ ਕਾਨੂੰਨ ਕੱਢਿਆ। ਪਹਿਲਾਂ ਇਹਨਾਂ ਨੇ ਮੁਸਲਮਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਕਿਸਾਨੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਨੇ ਸਾਡੇ ਜਿਹੜੇ ਭਲਵਾਨ ਸੀਗੇ ਉਹਨਾਂ ਨੂੰ ਦਬਾਇਆ। ਹੁਣ ਉਸ ਤੋਂ ਬਾਅਦ ਇਹਨਾਂ ਨੇ ਕੀ ਕਾਨੂੰਨ ਕੱਢਤਾ, ਡਰਾਈਵਰ ਵਾਸਤੇ ਕੱਢਤਾ। ਉਹ ਡਰਾਈਵਰ ਵਾਸਤੇ ਨਹੀਂ, ਉਹ ਸਾਰਿਆਂ ਵਾਸਤੇ ਹੀ ਆ। ਜੇ ਕਿਸੇ ਕੋਲੋਂ ਮੋਟਰਸਾਈਕਲ ਤੇ ਵੀ ਐਕਸੀਡੈਂਟ ਹੋ ਜਾਂਦਾ ਤੇ ਉਹਦੇ ਵਾਸਤੇ ਵੀ ਕਾਨੂੰਨ ਆ, ਜੇ ਕਿਸੇ ਕੋਲ ਕਾਰ ਤੇ ਐਕਸੀਡੈਂਟ ਹੋ ਜਾਂਦਾ ਤੇ ਉਹਦੇ ਵਾਸਤੇ ਵੀ ਉਹ ਕਾਨੂੰਨ ਹੈਗਾ ਵਾ। ਵੇਖ ਲਓ, ਆਪਾਂ ਹੁਣ ਹਿਸਾਬ ਲਾ ਲਓ ਕਿ ਇਹ ਮੁਸਲਮਾਨਾਂ ਤੋਂ ਚੱਲੇ ਸੀ ਤੇ ਜਿਹੜੀ ਵਾਰੀ ਹੈ ਸਾਰਿਆਂ ਦੀ ਵਾਰੋ ਵਾਰੀ ਇਹਨਾਂ ਨੇ ਜਿਹੜੀ ਲਾਉਣੀ ਆ ਇਹ ਸ਼ੁਰੂ ਕਰ ਦਿੱਤੀ ਆ। ਹੁਣ ਜੇ ਆਪਾਂ ਨਾ ਜਾਗੇ, ਇਸ ਤੋਂ ਬਾਅਦ ਹੁਣ ਪਤਾ ਨਹੀਂ ਇਹਨਾਂ ਨੇ ਮਤਲਬ ਵੀ ਕਿਹੜੇ ਮਹਿਕਮੇ ਦੀ ਇਹਨਾਂ ਨੇ ਵਾਰੀ ਲਾਉਣੀ ਆ, ਕਿਹੜੇ ਇਹਨਾਂ ਨੇ ਜਿਹੜੇ ਕਾਨੂੰਨ ਆ ਘੜਨੇ ਆ, ਨਵੇਂ ਤੋਂ ਨਵੇਂ ਕਾਨੂੰਨ ਘੜਨੇ ਆ। ਉਹਨਾਂ ਕਾਨੂੰਨਾਂ ਨੂੰ ਆਪਾਂ ਤਾਂ ਹੀ ਰੋਕ ਸਕਦੇ ਆ ਜੇ ਆਪਾਂ ਇੱਕ ਮੁੱਠ ਹੋਵਾਂਗੇ, ਤੇ ਜੇ ਆਪਾਂ ਆਪੋ ਵਿੱਚ ਦੀ ਪਾਟੋ ਧਾਪ ਦੇ ਵਿੱਚ ਰਹੇ, ਆਪਣੇ ਹੋ ਸਕਦੇ ਪਿੰਡਾਂ ਦੇ ਵਿੱਚ ਸੌ ਜਿਹੜੇ ਆਪਣੇ ਨਿੱਜੀ ਮਸਲੇ ਹੋਣਗੇ, ਆਪਾਂ ਉਹਨਾਂ ਤੋਂ ਉੱਪਰ ਉੱਠ ਕੇ ਆਪਾਂ ਇਹ ਜਿਹੜੀ ਲੜਾਈ ਆ ਇਹ ਸੈਂਟਰ ਸਰਕਾਰ ਦੇ ਨਾਲ ਲੜਨੇ ਆ। ਆਪਣੀ ਲੜਾਈ ਕਿਸੇ ਬੰਦੇ ਦੇ ਨਾਲ ਨਹੀਂ ਗੀ, ਨਾ ਆਪਣੀ ਲੜਾਈ ਭਗਵੰਤ ਮਾਨ ਦੇ ਨਾਲ ਆ ਤੇ ਨਾ ਮੋਦੀ ਦੇ ਨਾਲ ਆ। ਆਪਣੀ ਲੜਾਈ ਆ ਸਮੇਂ ਦੀ ਸਰਕਾਰ ਦੇ ਨਾਲ, ਸਮੇਂ ਦੀ ਹਕੂਮਤ ਦੇ ਨਾਲ। ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਨੇ ਇਨਸਾਫ ਦਾ ਕਰਕੇ ਇਨਸਾਫ ਦੇ ਸਬੰਧ 'ਚ ਉਹਨਾਂ ਨੇ ਲੜਾਈ ਲੜੀ ਸੀਗੀ, ਜੋ ਮਜਲੂਮਾਂ ਤੇ ਜ਼ੁਲਮ ਹੁੰਦਾ ਸੀ, ਉਹ ਜ਼ੁਲਮ ਨੂੰ ਰੋਕਣ ਵਾਸਤੇ ਉਹਨਾਂ ਨੇ ਸਮੇਂ ਦੇ ਜਿਹੜੇ ਹਾਕਮ ਸੀ ਉਹਨਾਂ ਦੇ ਨਾਲ ਉਹਨਾਂ ਲੜਾਈਆਂ ਲੜੀਆਂ ਸੀਗੀਆਂ। ਉਹਨਾਂ ਨੇ ਵੀ ਕਿਸੇ ਮਤਲਬ ਵੀ ਨਿੱਜੀ ਕੋਈ ਨਿੱਜੀ ਲੜਾਈ ਨਹੀਂ ਸੀ ਜਾਂ ਕਿਸੇ ਬੰਦੇ ਦੇ ਖਿਲਾਫ ਲੜਾਈ ਨਹੀਂ ਸੀ, ਉਹਨਾਂ ਦੀ ਵੀ ਜ਼ੁਲਮ ਦੇ ਖਿਲਾਫ ਲੜਾਈ ਸੀਗੀ। ਆਪਾਂ ਨੂੰ ਵੀ ਉਹ ਇਹ ਜਿਹੜਾ ਰਾਹ ਦੱਸ ਕੇ ਗਏ, ਆਪਾਂ ਉਹਨਾਂ ਪੂਰਨਿਆਂ ਤੇ ਚੱਲਦਿਆਂ ਹੋਇਆਂ, ਜੇ ਤੇ ਆਪਾਂ ਦਸਵੇਂ ਪਾਤਸ਼ਾਹ ਦੇ ਪੁੱਤਰ ਆ, ਆਪਾਂ ਆਪਣੇ ਆਪ ਨੂੰ ਪੁੱਤਰ ਕਹਾਉਂਦੇ ਉਹਦੇ, ਜੇ ਤੇ ਆਪਾਂ ਦਸਵੇਂ ਪਾਤਸ਼ਾਹ ਦੇ ਪੁੱਤਰ ਆਂ ਤੇ ਆਪਾਂ ਉਹਨਾਂ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਇਹ ਜਿਹੜੀ ਆਪਾਂ ਹਕੂਮਤ ਦੇ ਨਾਲ ਜਿਹੜਾ ਮੱਥਾ ਲਾਇਆ ਵਾ, ਇਹ ਲੜਾਈ ਆਪਾਂ ਲੜਨੀ ਆ ਤੇ ਜਥੇਬੰਦੀਆਂ ਦਾ ਜਿਹੜਾ ਆਪਾਂ ਸਾਥ ਆ ਦੇਣਾ ਵਾ। ਸੋ ਆਪਣੇ ਕੋਲ ਬੁਲਾਰੇ ਪਹੁੰਚੇ ਹੋਏ ਆ, ਉਸ ਤੋਂ ਮੈਂ ਪਹਿਲਾਂ ਬੇਨਤੀ ਕਰਾਂ ਸਰਦਾਰ ਜਸਵਿੰਦਰ ਸਿੰਘ ਜੀ ਕਿ ਦੋ ਕੁ ਮਿੰਟ ਲਾ ਲਓ, ਦੋ ਕੁ ਮਿੰਟ।
ਬੰਨੇ ਠੀਕ।
ਤੇ ਸਰਦਾਰ ਹੀਰਾ ਸਿੰਘ ਜੀ।
ਕੋਈ ਨਹੀਂ, ਕੋਈ ਨੀ, ਬੋਲੋ।
ਹੋਰ।